ਇਹ ਹੈਗੀ ਆ ਜਰਮਨ ਦੀ ਮੱਕੀ। ਮੈਂ ਦਿਖਾਉਣਾ ਤੁਹਾਨੂੰ ਲਾਗਿਓਂ ਜਾ ਕੇ। ਆਹ ਦੇਖੋ, ਜਰਮਨ ਦੇ ਵਿੱਚ ਵੀ ਮੱਕੀ ਹੁੰਦੀ ਆ, ਜਿੱਦਾਂ ਆਪਣੇ ਪੰਜਾਬ 'ਚ ਹੁੰਦੀ ਆ, ਛੱਲੀਆਂ ਲੱਗੀਆਂ ਹੋਈਆਂ। ਆਹ ਵੇ, ਆਹ ਦੇ। ਇੱਥੇ ਵੀ ਕਈ ਗੋਰਿਆਂ ਨੇ ਥੋੜ੍ਹੀ ਬਹੁਤੀ ਖੇਤੀ ਕਰਦੇ ਆ। ਵੈਸੇ ਜ਼ਮੀਨ ਇੱਥੇ ਜ਼ਿਆਦਾ ਖੇਤੀ ਵਾਲੀ ਹੈ ਤਾਂ ਨਹੀਂ, ਪਰ ਫਿਰ ਵੀ ਚਲੋ ਜਿੰਨੀ ਕੁ ਜੋਗੇ ਹੈਗੇ ਆ, ਥੋੜ੍ਹੀ ਬਹੁਤੀ ਖੇਤੀ ਕਰਦੇ ਆ ਇਹ। ਮੈਂ ਖੱਤਿਆਂ 'ਚ ਹੀ ਆ, ਮੈਂ ਤੁਹਾਨੂੰ ਦਿਖਾਉਣਾ ਥੋੜ੍ਹਾ ਜਿਹਾ ਲਾਈਵ ਅੱਜ ਇੱਥੋਂ ਦਾ ਸਿਸਟਮ। ਤੇ ਜਿੱਦਾਂ ਆਪਣੇ ਡੇਰੇ ਨਹੀਂ ਹੁੰਦੇ, ਡੇਰੇ ਪਿੰਡਾਂ 'ਚ, ਇੱਦਾਂ ਇੱਥੇ ਡੇਰੇ ਵੀ ਹੈਗੇ ਆ, ਕਿਤੇ ਕਿਤੇ ਘਰ ਆ। ਤੇ ਆਹ ਦੇਖੋ, ਜਿੱਦਾਂ ਆਪਣੇ ਪੰਜਾਬ 'ਚ ਹੁੰਦੀਆਂ ਸੜਕਾਂ, ਇੱਥੇ ਵੀ ਇੱਦਾਂ ਹੈਗੀਆਂ। ਆਹ ਇੱਧਰ ਸਾਰੇ ਮੱਕੀ ਆ। ਤੇ ਇੱਧਰ ਉਹ ਉੱਧਰੋਂ ਮੈਂ ਆਇਆ ਪਿੱਛੋਂ ਤੁਰ ਕੇ, ਉੱਧਰ ਮੇਨ ਰੋਡ ਆ। ਆਹ ਮੇਨ ਰੋਡ ਤੋਂ ਅੰਦਰ ਨੂੰ ਜਾਂਦਾ, ਸਾਰਾ ਮੱਕੀ ਲੱਗੀ ਹੋਈ ਇੱਧਰ। ਇਹ ਮੱਕੀ ਮੈਨੂੰ ਲੱਗਦਾ ਘੱਟ ਤੋਂ ਘੱਟ 10-12 ਕਿੱਲਿਆਂ 'ਚ ਹੋਣੀ ਆ। ਇਹ ਆ ਜਰਮਨ। ਸਾਰੇ ਸੋਚਦੇ ਹੋਣੇ ਪਤਾ ਨਹੀਂ ਜਰਮਨ ਦੇ ਲੋਕੀ ਸ਼ਹਿਰ ਸ਼ੂਹਰ ਹੀ ਦਿਖਾਉਂਦੇ ਆ, ਆਪਾਂ ਤੁਹਾਨੂੰ ਪਿੰਡ ਦਿਖਾਉਂਦੇ ਆ, ਪੈੜੀਆਂ ਦਿਖਾਉਂਦੇ ਆ। ਕਿੱਦਾਂ ਸਾਰਾ ਰੋਡ ਢਕਿਆ ਪਿਆ ਦਰਖਤਾਂ ਨਾਲ।
ਅੱਗੇ ਜਾ ਕੇ اک ਘਰ ਵੀ ਆ, ਉਹ ਡੇਰਾ ਟਾਈਪ ਆ ਜਿੱਦਾਂ। ਇਹ ਖੇਤੀ ਕਰਦੇ ਆ ਇੱਥੇ, ਤਾਂ ਕਰਕੇ ਇਹਨਾਂ ਦਾ ਘਰ ਇੱਧਰਲੇ ਪਾਸੇ ਆ। ਇੱਧਰ ਵੀ ਸਾਰਾ ਉਹ ਪਰੇ ਤੱਕ ਸਭ ਵਿਹਲਾ ਹੀ ਆ, ਖੱਤੇ ਖੱਤੇ ਆ। ਅੱਗੇ ਮੈਂ ਤੁਹਾਨੂੰ ਦਿਖਾਊਂਗਾ, ਇੱਥੇ ਗਾਵਾਂ ਗੂਵਾਂ ਵੀ ਛੱਡੀਆਂ ਹੁੰਦੀਆਂ ਇਹਨਾਂ ਨੇ ਜਰਮਨ 'ਚ। ਤੇ ਉਹ ਇੱਦਾਂ ਥੋੜ੍ਹੀ ਜਿਹੀ ਵਾੜ ਜਿਹੀ ਕੀਤੀ ਹੁੰਦੀ ਆ, ਤਾਂ ਉਹਦੇ ਨਾਲ ਆਹ ਘਰ ਆ ਗਿਆ। ਆਹ ਘਰ ਆ ਗਿਆ, ਇਹ ਇੱਦਾਂ ਘਰ ਵਾ ਇੱਥੇ ਖੱਤਿਆਂ ਦੇ ਵਿੱਚ ਹੀ ਬਣਾਇਆ ਹੋਇਆ ਇਹਨਾਂ ਨੇ। ਇੱਕੋ ਇੱਕ ਘਰ ਆ, ਕੱਲਾ ਕੱਲਾ ਇਹਨਾਂ ਦਾ। ਤੇ ਇਹਦੇ ਲਾਗੇ ਨਾ ਕੋਈ, ਹੈਲੋ, ਨਾ ਇਹਦੇ ਲਾਗੇ ਆ ਕੋਈ ਘਰ, ਨਾ ਅੰਨੇ ਨਾ ਬੰਨੇ। ਆਹ ਇੱਧਰ ਨੂੰ ਵੀ ਸਾਰਾ ਵਿਹਲਾ ਹੀ ਆ। ਤੇ ਆਹ ਇੱਧਰਲੇ ਪਾਸੇ ਆ ਮੱਕੀ, ਜਿਹੜੀ ਮੈਂ ਤੁਹਾਨੂੰ ਦਿਖਾਈ ਸੀ ਹੁਣੇ। ਆਹ ਦੇਖੋ ਮੱਕੀ, ਤੁਸੀਂ ਨਿਗਾਹ ਮਾਰੋ ਵੀ ਇੱਥੋਂ ਲੈ ਕੇ ਘੱਟ ਤੋਂ ਘੱਟ ਉਹ ਕਾਫੀ ਅੱਗੇ ਤੱਕ, 400-500 ਮੀਟਰ ਅੱਗੇ ਤੱਕ ਜਾ ਕੇ ਨਾ ਇਹ ਮੱਕੀ ਲੱਗੀ ਹੋਈ ਆ ਸਾਰੀ, ਛੱਲੀਆਂ। ਉਹ ਦੇਖੋ ਉੱਪਰ ਜਾਨਵਰ ਕਿੰਨੇ ਸੋਹਣੇ ਉੱਡੇ ਜਾਂਦੇ। ਇੱਧਰ ਵੀ ਆ। ਆਹ ਸੂਰਜ ਛਿਪ ਰਿਹਾ ਇੱਥੇ, ਆਪਣਾ ਟਾਈਮ ਦਾ ਫਰਕ ਆ ਇੰਡੀਆ ਦਾ ਇੱਥੋਂ ਨਾਲੋਂ। ਤੇ ਦੇਖੋ ਕਿੰਨਾ ਸੋਹਣਾ ਵਿਊ ਆ। ਆਹ ਦੇ ਹੋਰ ਜਾ ਰਹੇ ਜਾਨਵਰ, ਜਾਨਵਰ ਕਹੀ ਜਾਂਦਾ ਪੰਛੀ। ਸਾਰੀ ਇੱਧਰਲੇ ਪਾਸੇ। ਇਹ ਹੈਗਾ ਆ ਕਾਫੀ ਖੁੱਲ੍ਹਾ ਏਰੀਆ ਆ ਪਿੰਡਾਂ ਦਾ। ਪਿੰਡਾਂ ਦੇ ਵਿੱਚ ਜ਼ਿਆਦਾ ਜਿਹੜੇ ਲੋਕ ਰਹਿੰਦੇ ਆ, ਉਹ ਸ਼ਹਿਰਾਂ ਸ਼ੁਹਰਾਂ 'ਚ ਹੀ ਰਹਿੰਦੇ ਆ। ਇਹ ਪਿੰਡਾਂ ਵਾਲਾ ਏਰੀਆ, ਪਿੰਡਾਂ ਦੇ ਵਿੱਚ ਲੋਕ ਘੱਟ ਰਹਿੰਦੇ ਆ, ਖੇਤੀ ਖੂਤੀ ਜ਼ਿਆਦਾ ਕਰਦੇ ਆ। ਤੇ ਇੱਥੇ ਗਾਵਾਂ ਵੀ ਆ, ਅੱਗੇ ਮੈਂ ਦਿਖਾਉਣਾ ਤੁਹਾਨੂੰ ਜੇ ਅੱਜ ਹੋਈਆਂ ਤਾਂ। ਉੱਦਾਂ ਹੁੰਦੀਆਂ ਤੇ ਇੱਥੇ ਹੀ ਆ ਵੈਸੇ। ਆਹ ਇਹ ਸਾਰਾ ਬੜਾ ਵਧੀਆ ਚੀਜ਼ ਹੈ ਇੱਧਰਲੇ ਪਾਸੇ, ਸ਼ਾਂਤੀ ਬਿਲਕੁਲ, ਗੱਡੀਆਂ ਗੁੱਡੀਆਂ ਵੀ ਨਹੀਂ ਆਉਂਦੀਆਂ। ਆਹ ਰੋਡ ਜਿਹੜੇ ਆ ਟਰੈਕਟਰ ਟਰੂਕਟਰ ਜਾਣ ਵਾਸਤੇ ਬਣਾਏ ਹੋਏ ਆ ਇਹਨਾਂ ਨੇ। ਟਰੈਕਟਰ, ਟਰਾਲੀ, ਇੱਦਾਂ ਦਾ ਸਮਾਨ ਲੈ ਕੇ ਜਾਂਦੇ ਬਸ ਇੱਧਰ ਦੀ।
ਬਸ ਆਉਣ ਵਾਲਾ ਹੀ ਆ ਜਿੱਥੇ ਗਾਵਾਂ ਹੁੰਦੀਆਂ, ਮੈਂ ਤੁਹਾਨੂੰ ਦਿਖਾਉਣਾ। ਬਸ ਉਹ ਛੱਲੀਆਂ ਦਾ ਮੁੱਕ ਚੱਲਾ ਇਹਨਾਂ ਦਾ ਕੰਮ, ਤੇ ਥੋੜ੍ਹਾ ਜਿਹਾ ਹੋਰ ਅੱਗੇ ਜਾ ਕੇ ਬਸ, ਜੇ ਅੱਜ ਹੋਈਆਂ ਗਾਵਾਂ ਤਾਂ। ਵੈਸੇ ਤਾਂ ਹੁੰਦੀਆਂ, ਮੈਂ ਆਉਣਾ ਰੋਜ਼ ਇੱਧਰ ਨੂੰ ਗੇੜਾ ਕੱਢਣ, ਇੱਥੇ ਹੀ ਹੁੰਦੀਆਂ ਅੱਗੇ ਤਾਂ। ਤੇ ਅੱਜ ਵੀ ਹੋਣੀਆਂ ਤਾਂ ਚਾਹੀਦੀਆਂ ਆ, ਚਾਂਸ ਤਾਂ ਪੂਰੇ ਆ। ਹੈਲੋ, ਹੈਲੋ, ਹੈਲੋ ਸਾਰਿਆਂ ਨੂੰ। ਹੈਲੋ ਬੈਨ। ਹਾਈ ਮੁਹੰਮਦ। ਦੱਸੋ ਥੱਲੇ ਲਿਖ ਕੇ ਕਿੱਥੋਂ ਕਿੱਥੋਂ ਦੇਖ ਰਹੇ ਹੋ। ਆਹ ਛੋਟਾ ਜਿਹਾ ਦਰਵਾਜ਼ਾ ਰੱਖਿਆ ਹੋਇਆ, ਜਿੱਦਾਂ ਖੇਤ ਖੂਤ 'ਚ ਜਾਣ ਲਈ, ਉੱਦਾਂ ਤਾਂ ਤਾਰ ਲਾਈ ਹੁੰਦੀ ਨਾ ਅੰਨੇ ਬੰਨੇ। ਬਾਕੀ ਤਾਰ ਲਾਈ ਆ, ਇੱਥੇ ਦਰਵਾਜ਼ਾ ਇੰਨਾ ਕੁ ਰੱਖਿਆ ਹੋਇਆ ਤੇ ਖੋਲ੍ਹਿਆ ਹੋਇਆ ਆ। ਤੇ ਆਹ ਬਸ ਮੁੱਕ ਚੱਲੀਆਂ ਛੱਲੀਆਂ, ਲਾਸਟ ਹੀ ਆ, ਬਸ 1 ਮਿੰਟ ਲੱਗਣਾ ਹੋਰ। ਫਿਰ ਮੈਂ ਦਿਖਾਉਣਾ ਉੱਥੇ ਤੁਹਾਨੂੰ ਖੁੱਲ੍ਹਾ ਡੁੱਲ੍ਹਾ ਸਿਸਟਮ। ਬਾਕੀ ਮੈਂ ਅੱਜ ਪਹਿਲੀ ਵਾਰੀ ਲਾਈਵ ਆਇਆ, ਮੈਨੂੰ ਜ਼ਿਆਦਾ ਬੋਲਣਾ ਵਗੈਰਾ ਨਹੀਂ ਆਉਂਦਾ, ਮੈਂ ਹੌਲੀ ਹੌਲੀ ਸਿੱਖ ਰਿਹਾ ਹਾਂ ਇੱਥੇ ਦਾ ਸਿਸਟਮ ਦਿਖਾਉਣ ਦਾ। ਜਦੋਂ ਮੈਂ ਇੰਡੀਆ ਹੁੰਦਾ ਸੀਗਾ ਤੇ ਮੈਂ ਸੋਚਦਾ ਹੁੰਦਾ ਸੀ ਵੀ ਪਤਾ ਨਹੀਂ ਜਰਮਨੀ ਕੀ ਆ, ਕਿੱਦਾਂ ਆ, ਉੱਥੇ ਦਾ ਸਿਸਟਮ ਪਤਾ ਨਹੀਂ ਕਿੱਦਾਂ ਹੋਣਾ, ਲੋਕੀ ਪਤਾ ਨਹੀਂ ਕਿੱਦਾਂ ਰਹਿੰਦੇ ਹੋਣੇ ਆ। ਤੇ ਜਦੋਂ ਫਿਰ ਮੈਂ ਇੱਥੇ ਆ ਕੇ ਦੇਖਿਆ ਤਾਂ ਕੋਈ ਖਾਸ ਫਰਕ ਨਹੀਂ ਗਾ, ਬਸ ਆਪਣੇ ਨਾਲੋਂ ਹਰਿਆਲੀ ਥੋੜ੍ਹੀ ਜਿਹੀ ਜ਼ਿਆਦਾ ਆ ਇੱਥੇ। ਤੇ ਕਾਨੂੰਨ ਜ਼ਰੂਰ ਫੋਲੋ ਕਰਦੇ, ਇਹ ਤਾਂ ਗੱਲ ਮੰਨਣੀ ਪਊਗੀ ਇਹਨਾਂ ਦੀ। ਲਓ ਜੀ, ਗਾਵਾਂ ਵੀ ਆ ਗਈਆਂ। ਆਹ ਇੱਥੇ ਦਰਵਾਜ਼ਾ ਹੈ ਇਹਨਾਂ ਦਾ, ਉਹ ਖੜ੍ਹੀਆਂ ਜੇ ਤੁਹਾਨੂੰ ਦਿਖ ਰਹੀਆਂ ਹੋਣ ਤਾਂ, ਮੈਂ ਜ਼ੂਮ ਕਰਕੇ ਦਿਖਾਉਣਾ ਤੁਹਾਨੂੰ ਆਹ ਤੇ। ਤੇ ਇੱਕ, ਦੋ, ਤਿੰਨ, ਚਾਰ, ਇੱਕ ਉੱਧਰ ਖੜ੍ਹੀ ਆ ਪੰਜ, ਤੇ ਇੱਕ ਇਹਦੇ ਪਿਛਲੇ ਪਾਸੇ ਹੋਰ ਖੜ੍ਹੀ ਹੋਣੀ ਛੇ। ਇਹ ਇੱਥੇ ਦੀ ਆ ਜਰਮਨ ਦੀ ਖੇਤੀ। ਆਹ ਛੱਲੀਆਂ ਜਿਹੜੀਆਂ ਮੈਂ ਤੁਹਾਨੂੰ ਪਹਿਲਾਂ ਦਿਖਾਈਆਂ ਸੀ, ਇਹ ਇੱਥੋਂ ਸ਼ੁਰੂ ਹੋ ਕੇ ਨਾ, ਆਹ ਸਾਰਾ ਇੱਧਰ ਨੂੰ ਇੱਥੋਂ ਤੱਕ ਆ ਕੇ ਇਹ ਸਾਰੀ ਮੱਕੀ ਲੱਗੀ ਹੋਈ ਆ। ਤੇ ਇਹ ਥੋੜ੍ਹੇ ਦਿਨਾਂ ਤੱਕ ਇਹਨਾਂ ਨੇ ਕੱਟ ਲੈਣੀ ਆ, ਮੈਨੂੰ ਲੱਗਦਾ ਲੱਗ ਹੀ ਉਹ ਪਹੁੰਚਿਆ ਹੋਇਆ ਕੰਮ ਇਹਦਾ। ਇੱਥੋਂ ਨਾਲ ਹੀ ਗਾਂਹ ਗਾਵਾਂ ਦਾ ਆ, ਖੁੱਲ੍ਹਾ ਛੱਡਿਆ ਹੋਇਆ ਸਿਸਟਮ ਇਹਨਾਂ ਨੇ। ਇੱਥੇ ਪਤਾ ਕੀ ਕਰਦੇ, ਇੱਥੇ ਇੱਦਾਂ ਆ ਵੀ ਇਹਨਾਂ ਦੀ ਨਿਗਰਾਨੀ ਰੱਖਣ ਲਈ ਕੋਈ ਨਹੀਂ ਹੁੰਦਾ ਇੱਥੇ।
ਪਸ਼ੂਆਂ ਦੀ। ਤੁਸੀਂ ਜੇ ਦੇਖੋਗੇ ਤੇ ਆਹ ਜਿਹੜਾ ਇੱਥੇ ਤਾਰ ਲਾਈ ਹੋਈ ਨਾ ਪਤਲੀ ਜਿਹੀ ਆ ਜਿਹੜੀ, ਆਹ ਦੇ ਇਹ ਸਾਰੇ ਪਾਸੇ ਲੱਗੀ ਹੋਈ ਆ, ਇੱਦਾਂ ਇੱਧਰਲੇ ਪਾਸੇ ਉਹ ਖੱਤੇ ਤੋਂ ਸ਼ੁਰੂ ਕਰਕੇ ਉਹ ਐਂਡ ਤੱਕ। ਤੇ ਇਹਦੇ ਵਿੱਚ ਬਿਲਕੁਲ ਹਲਕਾ ਜਿਹਾ ਇਹਨਾਂ ਨੇ ਕਰੰਟ ਛੱਡਿਆ ਹੁੰਦਾ ਆ, ਜਿੱਦਾਂ ਮਾੜਾ ਜਿਹਾ ਝਟਕਾ ਜਿਹਾ ਹਲਕਾ ਜਿਹਾ ਲੱਗਦਾ ਉਹ ਜਾਨਵਰ ਨੂੰ। ਜਾਨਵਰ ਅੱਵਲ ਇੱਕ ਅੱਧੀ ਵਾਰੀ ਜਾਨਵਰ ਨੂੰ ਲੱਗ ਜਾ, ਮੁੜ ਕੇ ਸਾਰੀ ਜ਼ਿੰਦਗੀ ਜਾਨਵਰ ਇੱਧਰਲੇ ਪਾਸੇ ਨੂੰ ਨਹੀਂ ਆਉਂਦਾ। ਤੇ ਇੱਥੇ ਕੋਈ ਨਹੀਂ ਹੁੰਦਾ ਵੀ ਜਿਹੜਾ ਇਹਨਾਂ ਦਾ ਧਿਆਨ ਰੱਖੇ ਪਸ਼ੂਆਂ ਦਾ। ਬਸ ਇਹ ਸਵੇਰ ਨੂੰ ਕੱਢ ਦਿੰਦੇ ਆ ਆਪਦਾ, ਸ਼ਾਮ ਨੂੰ ਇੱਥੇ ਤੱਕ, ਸ਼ਾਮ ਤੱਕ ਖਾਂਦੇ ਪੀਂਦੇ ਰਹਿੰਦੇ ਆ ਤੇ ਮੁੜ ਕੇ ਸ਼ਾਮ ਨੂੰ ਉਹ ਤੁਹਾਨੂੰ ਦਿਖਦਾ ਹੋਣਾ, ਉਹ ਜਿਹੜੇ ਘਰ ਜਿਹੇ ਬਣੇ ਹੋਏ ਆ, ਉੱਥੋਂ ਇਹਨਾਂ ਨੂੰ ਕੱਢਿਆ ਆ। ਤਾਂ ਬਾਅਦ ਚੋਂ ਫਿਰ ਸ਼ਾਮ ਜਿਹੀ ਨੂੰ ਇਹਨਾਂ ਨੇ ਉੱਥੇ ਆਪਦਾ ਚਰ ਚੁਰ ਕੇ ਸਾਰਾ ਸ਼ਾਮ ਤੱਕ, ਤੇ ਫਿਰ ਜਦੋਂ ਹਨੇਰਾ ਹੋਣਾ ਸ਼ੁਰੂ ਹੋ ਜਾਣਾ, ਇਹਨਾਂ ਨੇ ਉੱਥੇ ਵਾਪਸ ਚੱਲ ਜਾਣਾ। ਇਹ ਇਹਨਾਂ ਦਾ ਸ਼ਡਿਊਲ ਹੈ ਇੱਥੋਂ ਦਾ। ਤੇ ਇੱਧਰ ਨੂੰ ਅੱਗੇ ਨੂੰ ਤਾਂ ਸਾਰਾ ਖਾਲੀ, ਅੱਗੇ ਉਹ ਫਿਰ ਇਹ ਜੇ ਤੁਹਾਨੂੰ ਦਿਸਦਾ ਹੋਵੇ, ਆਹ ਜਿਹੜਾ ਪਾਸਾ ਇੱਧਰੋਂ ਆਹ ਜਿਹੜਾ ਸ਼ੋਅ ਕਰ ਰਿਹਾ ਸਾਰਾ, ਇਹ ਸਾਰੇ ਫਿਰ ਅੱਗੇ ਮੱਕੀ ਲੱਗੀ ਹੋਈ ਆ। ਤੇ ਇੱਧਰਲੇ ਪਾਸੇ ਦਰਖਤ ਛੋਟੇ ਛੋਟੇ। ਸੂਰਜ ਡੁੱਬ ਰਿਹਾ ਆ, ਬਸ ਥੋੜ੍ਹਾ ਟਾਈਮ ਰਹਿ ਗਿਆ, 8 ਵੱਜ ਗਏ ਇੱਥੇ ਰਾਤ ਦੇ। ਰਾਤ ਤਾਂ ਨਹੀਂ ਹੋਈ, ਸ਼ਾਮ ਦੇ ਕਹਿ ਸਕਦੇ ਹਾਂ। ਗਰਮੀਆਂ ਨੂੰ ਦਿਨ ਬਹੁਤ ਵੱਡੇ ਹੋ ਜਾਂਦੇ ਆ। ਤੇ ਮੈਂ ਇੱਦਾਂ ਦੀਆਂ ਚੀਜ਼ਾਂ ਦਿਖਾਉਂਦਾ ਰਿਹਾ ਕਰੂੰਗਾ, ਜੇ ਕੋਈ ਹੋਵੇ ਇੰਟਰਸਟ ਵੀ ਕੋਈ ਚੀਜ਼ ਦੇਖਣੀ ਇੱਥੋਂ ਦੀ, ਕੋਈ ਪਿੰਡਾਂ ਦਾ ਤਾਂ ਸ਼ਹਿਰਾਂ ਦਾ ਸਿਸਟਮ, ਤਾਂ ਮੈਨੂੰ ਖੁਦ ਵਧੀਆ ਲੱਗਦਾ ਆ, ਕਿਉਂਕਿ ਮੈਂ ਇੰਡੀਆ, ਸਾਡੀ ਫੈਮਿਲੀ ਇੱਥੇ ਆ, ਚਾਚਾ ਜੀ ਹੁਣੀ ਮੇਰੇ ਇੱਥੇ ਆ। ਤੇ ਮੈਂ ਛੋਟਾ ਹੁੰਦਾ ਕਹਿੰਦਾ ਹੁੰਦਾ ਸੀ, ਮੈਂ ਕਿਹਾ ਤੁਸੀਂ ਆਪ ਚੱਲ ਜਾਂਦੇ ਆ ਤਾਂ ਮੈਨੂੰ ਲੈ ਕੇ ਨਹੀਂ ਜਾਂਦੇ, ਵੀ ਉੱਥੇ ਪਤਾ ਨਹੀਂ ਕੀ ਆ ਜਾਂ ਕਿੱਦਾਂ ਆ। ਤੇ ਉਹ ਹੱਸਦੇ ਹੁੰਦੇ ਸੀ, ਕਹਿੰਦੇ ਜਦੋਂ ਤੂੰ ਆ ਗਿਆ ਫਿਰ ਤੂੰ ਕਹਿਣਾ ਮੈਂ ਕਾਹਤੋਂ ਆ ਗਿਆ। ਪਰ ਠੀਕ ਆ, ਚਲੋ ਇਹ ਤਾਂ ਕਾਹਤੋਂ ਕਹਿਣਾ ਵੀ ਕਾਹਤੋਂ ਆ ਗਿਆ, ਪਰ ਵਧੀਆ ਹੈ। ਚਲੋ ਪਰਮਾਤਮਾ ਨੇ ਜਿੱਥੇ ਦਾਣਾ ਪਾਣੀ ਬੰਦੇ ਦਾ ਲਿਖਿਆ ਹੋਵੇ, ਚੁਗਣਾ ਪੈਂਦਾ। ਆਹ ਸਾਰਾ ਇੱਧਰਲਾ ਪਾਸਾ ਵਿਹਲਾ ਆ ਤੇ ਇੱਧਰ ਗਾਵਾਂ ਆ ਤੇ ਇੱਧਰ ਵੀ ਆ ਪਿਛਲੇ ਪਾਸੇ ਤਕਰੀਬਨ ਸਾਰਾ ਵਿਹਲਾ ਹੀ ਆ। ਇਹ ਉਹ ਤੱਕ ਨਾ ਸਾਰਾ ਵਿਹਲਾ ਹੀ ਆ ਇਹ। ਤੇ ਅੱਗੇ ਆ ਥੋੜ੍ਹੇ ਜਿਹੇ ਇੱਧਰਲੇ ਪਾਸੇ ਦਰਖਤ ਆ, ਇੱਧਰ ਕੁਛ ਵੀ ਨਹੀਂ ਸੜਕ ਦੇ ਇੱਧਰਲੇ ਪਾਸੇ ਆ ਥੋੜ੍ਹੇ ਜਿਹੇ ਰੁੱਖ ਜਿਹੇ ਛੋਟੇ ਛੋਟੇ, ਅੱਗੇ ਜਾ ਕੇ ਇਹ ਵੀ ਖਤਮ ਹੋ ਜਾਂਦੇ ਆ। ਮੈਂ ਦਿਖਾਉਣਾ ਤੁਹਾਨੂੰ। ਆਹ ਦੇਖੋ, ਜਿਹੜੀ ਮੈਂ ਤਾਰ ਦੱਸੀ ਸੀ ਤੁਹਾਨੂੰ, ਬਰੀਕ ਜਿਹੀ ਤਾਰ ਆ ਜੇ ਦਿਖਦੀ ਹੋਵੇ। ਆਹ ਦੇਖੋ, ਇਹਦੇ ਵਿੱਚ ਦੀ ਤਾਰ ਲੰਘਾਈ ਹੋਈ ਉਹਨਾਂ ਨੇ। ਇਹ ਤਾਰ ਜਿਹੜੀ ਆ, ਇਹ ਸਾਰੇ ਇਹਦੇ ਖੇਤ ਦੇ ਨਾ ਅੰਨੇ ਬੰਨੇ ਲਾਈ ਹੋਈ ਆ, ਸਿਰਫ ਗਾਵਾਂ ਦਾ ਕਰਕੇ ਵੀ ਗਾਵਾਂ ਬਾਹਰ ਨਾ ਜਾਣ। ਇਹਨਾਂ ਨੇ ਆਪਣਾ ਇੱਥੇ ਚਰੀ ਜਾਣਾ, ਬਾਹਰ ਨਹੀਂ ਜਾਣਾ। ਪਤਲੀ ਜਿਹੀ ਤਾਰ ਆ, ਦੇਖ ਲਓ, ਇੰਨੀ ਕੁ ਤਾਰ ਨੇ ਇਹਨਾਂ ਨੂੰ ਰੋਕਿਆ ਹੋਇਆ, ਬਾਹਰ ਨਹੀਂ ਜਾਣ ਦਿੰਦੇ ਇਹਦੇ ਤੋਂ ਵੀ ਜਾਨਵਰ ਬਾਹਰ ਚੱਲ ਜੂਗਾ।
ਤੇ ਬਹੁਤ ਵਧੀਆ ਸਿਸਟਮ ਆ ਕਈ ਇਹਨਾਂ ਦੇ, ਕਈ ਚੀਜ਼ਾਂ ਦਾ ਬਹੁਤ ਘੈਂਟ ਆ। ਤੇ ਬਾਕੀ ਚਲੋ ਚੱਲੀ ਜਾਂਦਾ ਸਿਸਟਮ। ਯਾ ਮੈਂ ਜਰਮਨੀ 'ਚ ਆ। ਜੈਨੀ ਰਸਟ, ਉਹਨੇ ਪੁੱਛਿਆ, "Are you in Germany?" Yes, I am in Germany. ਇਹ ਜਰਮਨੀ ਦੇ ਪਿੰਡ ਹੀ ਆ। ਇਹ ਜਰਮਨ ਦੇ ਪਿੰਡ ਆ ਸਾਰੇ, ਜਿਹੜੇ ਮੈਨੂੰ ਨਹੀਂ ਲੱਗਦਾ ਤੁਸੀਂ ਕਦੇ ਦੇਖੇ ਦੁਖੇ ਹੋਣਗੇ। ਸ਼ਹਿਰਾਂ ਸ਼ੂਰਾਂ ਨੂੰ ਸਾਰੇ ਭੱਜਦੇ ਆ ਸ਼ਹਿਰ ਦਾ ਵਿਊ ਦਿਖਾਉਣ ਲਈ। ਸ਼ਹਿਰ ਤਾਂ ਸਭ ਨੇ ਦੇਖੇ ਆ, ਨੈੱਟ 'ਤੇ ਵੀ ਸਰਚ ਮਾਰੋ ਤਾਂ ਸ਼ਹਿਰ ਦਿਖ ਜਾਂਦੇ ਆ, ਪਰ ਪਿੰਡ ਜਿਹੜੇ ਆ ਉਹ ਬਹੁਤ ਘੱਟ ਦੇਖਣ ਨੂੰ ਮਿਲਦੇ ਆ। ਇਹ ਤਾਂ ਮੈਂ ਤੁਹਾਨੂੰ ਖੱਤੇ ਕੁੱਤੇ ਜਿਹੇ ਦਿਖਾਏ ਆ, ਅੱਜ ਬਾਹਰਲਾ ਖੇਤਾਂ ਦਾ ਏਰੀਆ ਦਿਖਾਇਆ ਆ। ਕੱਲ੍ਹ ਨੂੰ ਜਾਂ ਜੇ ਮੈਂ ਲਾਈਵ ਹੋਇਆ ਨੈਕਸਟ ਟਾਈਮ ਜਦੋਂ ਵੀ, ਫਿਰ ਪਿੰਡ ਦੇ ਵਿੱਚੋਂ ਵੀ ਦਿਖਾਊਂਗਾ ਤੁਹਾਨੂੰ, ਸੈਂਟਰ ਪਿੰਡ ਦਾ ਘੁੰਮ ਕੇ ਵੀ, ਪਿੰਡ ਦੇ ਵਿੱਚ ਘਰ ਕਿੱਦਾਂ ਦੇ ਆ, ਰਹਿਣਾ ਸਹਿਣਾ ਕਿੱਦਾਂ ਦਾ ਆ, ਸ਼ਾਪਿੰਗ ਕਿੱਥੋਂ ਕਰਦੇ ਆ, ਉਹ ਸਾਰਾ ਸਿਸਟਮ ਦਿਖਾਊਂਗਾ ਤੁਹਾਨੂੰ ਮੈਂ। ਤੇ ਫਿਲਹਾਲ ਅੱਜ ਖੇਤ ਹੀ ਆ, ਅੱਜ ਖੇਤ ਦੇਖੋ, ਜਰਮਨੀ ਦੇ ਖੇਤ, ਜਰਮਨ ਦੇ। ਬਹੁਤ ਵਧੀਆ ਨਜ਼ਾਰਾ, ਠੰਡੀ ਹਵਾ ਵਗ ਰਹੀ ਆ। ਉਹ ਲਾਗੇ ਇੱਥੇ ਛੋਟਾ ਜਿਹਾ ਇੱਕ ਏਅਰਪੋਰਟ ਟਾਈਪ ਵੀ ਆ ਤੇ ਉੱਥੋਂ ਪਲੇਨ ਵੀ ਦੇ ਆ, ਤੁਹਾਨੂੰ ਦਿਸਦਾ ਹੋਵੇ ਸ਼ਾਇਦ, ਛੋਟਾ ਜਿਹਾ ਉੱਡਦਾ ਹੋਣਾ। ਦੇਖੋ, ਇੱਥੇ ਟੂਰਿਸਟ ਵਗੈਰਾ ਆਉਂਦੇ ਆ ਤਾਂ ਪਲੇਨ ਇੱਥੇ ਲਾਗੇ ਲਾਗੇ ਜਿੱਦਾਂ ਸ਼ੋਰਟ ਜਿਹਾ ਏਰੀਆ ਆ, ਸ਼ੋਰਟ ਪਲੇਨ ਹੁੰਦੇ ਜਿਹੜੇ, ਉਹਨਾਂ ਦੇ ਵਿੱਚ ਲੋਕਾਂ ਨੂੰ ਇੱਥੇ ਘੁਮਾਉਂਦੇ ਆ। ਆਹ ਦਰਖਤਾਂ ਦੇ ਪਿਛਲੇ ਪਾਸੇ 5-7 ਕਿਲੋਮੀਟਰ ਜਾ ਕੇ ਉੱਥੇ ਬਣਿਆ ਹੋਇਆ, ਪ੍ਰਾਈਵੇਟ ਹੀ ਆ ਕਿਸੇ ਦਾ, ਪਰ ਜੇ ਕੋਈ ਜਾਣਾ ਚਾਹਵੇ ਤਾਂ ਇੱਥੇ ਪਿੰਡ ਦੇ ਵਿੱਚ ਘੁੰਮ ਫਿਰ ਸਕਦੇ ਆ। ਸੋ ਇਹ ਸੀਗਾ ਅੱਜ ਖੇਤਾਂ ਦਾ ਸਿਸਟਮ। ਤੇ ਥੋੜ੍ਹਾ ਜਿਹਾ ਹੋਰ ਅੱਗੇ, ਮੈਂ ਇੱਥੋਂ ਤੱਕ ਹੀ ਆਇਆ, ਅੱਗੇ ਵੀ ਕਈ ਵਾਰੀ ਇਹ ਤੋਂ ਅੱਗੇ ਨਹੀਂ ਗਿਆ। ਅੱਗੇ ਵੀ ਚੱਲ ਜਾ ਕੇ ਦੇਖਦੇ ਹਾਂ। ਜਿਹੜੀ ਇੱਧਰਲੇ ਪਾਸੇ ਆ, ਇੱਧਰ ਮੱਕੀ ਲੱਗੀ ਹੋਈ ਆ ਤੇ ਪਰਲੇ ਪਾਸੇ ਦੇਖਦੇ ਹਾਂ ਕੀ ਆ।
ਹੈਲੋ ਸਾਰਿਆਂ ਨੂੰ, ਹਾਈ ਸਾਰਿਆਂ ਨੂੰ। ਮੈਂ ਫੇਰ ਕਹਿ ਰਿਹਾ ਹਾਂਜੀ, ਇੱਕ ਮੈਨੂੰ ਪੁੱਛਿਆ ਗਿਆ ਸੀਗਾ ਕਿ ਤੁਸੀਂ ਜਰਮਨ ਤੋਂ ਆ? ਹਾਂ, ਮੈਂ ਜਰਮਨ ਤੋਂ ਹਾਂ। ਜਰਮਨ ਤੋਂ ਇਸ ਟਾਈਮ ਲਾਈਵ ਵੀਡੀਓ ਖੇਤਾਂ ਦੀ ਬਣਾ ਰਿਹਾ ਹਾਂ ਤੇ ਅੱਜ ਹੀ ਸਟਾਰਟ ਕੀਤੀ ਆ, ਪਹਿਲੀ ਵੀਡੀਓ ਆ ਮੇਰੀ ਇੱਥੋਂ। ਤੇ ਐਕਸਪੀਰੀਅੰਸ ਦੇਖਦੇ ਹਾਂ ਕਿੱਦਾਂ ਦਾ ਹੁੰਦਾ ਆ, ਕਿਉਂਕਿ ਮੈਂ ਕਦੇ ਜ਼ਿੰਦਗੀ ਦੇ ਵਿੱਚ ਇਸ ਕੰਮ 'ਚ ਨਹੀਂ ਅੱਗੇ ਆਇਆ, ਤਾਂ ਅੱਜ ਪਹਿਲੇ ਟਾਈਮ ਸੀਗਾ। ਮੈਂ ਕਿਹਾ ਚਲੋ ਟਰਾਈ ਕਰਕੇ ਦੇਖਦੇ ਹਾਂ, ਕੁਛ ਨਵਾਂ ਵੀ ਟਰਾਈ ਕਰਨਾ ਚਾਹੀਦਾ ਬੰਦੇ ਨੂੰ। ਇੱਥੇ ਪਿੰਡਾਂ ਪੁੰਡਾਂ ਦੇ ਵਿੱਚ ਨਾ ਸ਼ਾਂਤੀ ਬਹੁਤ ਆ। ਸ਼ਹਿਰਾਂ ਦੇ ਵਿੱਚ ਟ੍ਰੈਫਿਕ ਰਸ਼ ਬਹੁਤ ਜ਼ਿਆਦਾ ਹੁੰਦਾ, ਇੱਥੇ ਪਿੰਡਾਂ ਦੇ ਵਿੱਚ ਇਸ ਗੱਲ ਦਾ ਬੜਾ ਸ਼ਾਂਤੀ ਬਹੁਤ ਹੈ ਪਿੰਡਾਂ 'ਚ। ਇੱਧਰਲੇ ਏਰੀਏ ਦੇ ਵਿੱਚ ਮੈਂ ਆਉਂਦੇ ਰਹਿੰਦਾ, ਕਦੇ 2-2, 4-4, 5-5 ਘੰਟਿਆਂ ਦੇ ਵਿੱਚ ਇੱਕ ਵੀ ਨਹੀਂ ਗੱਡੀ ਲੰਘਦੀ। ਵੈਸੇ ਹੈਗੇ ਆ ਘਰ ਘੁਰ ਅਗਲੇ ਪਾਸੇ, ਕਾਫੀ ਘਰ ਬਣੇ ਹੋਏ ਆ ਇੱਥੋਂ, ਪਰ ਕਾਫੀ ਗਾਂਹ ਜਾ ਕੇ ਆ। ਤੇ ਪਰ ਉੱਦਾਂ ਖੇਤਾਂ ਖੂਤਾਂ ਵਾਲੇ ਆਪਦਾ ਟਰੈਕਟਰ ਵਗੈਰਾ ਹੀ ਲੈ ਕੇ ਆਉਂਦੇ ਹੁੰਦੇ ਆ, ਉੱਦਾਂ ਕੋਈ ਨਹੀਂ ਆਉਂਦਾ। ਜਾਂ ਜਿਹੜਾ ਪਹਿਲਾਂ ਮੈਂ ਤੁਹਾਨੂੰ ਉੱਥੇ ਵਾਹਵਾ ਚਿਰ ਪਹਿਲਾਂ ਘਰ ਦਿਖਾਇਆ ਸੀ, ਇੱਕ ਡੇਰੇ ਵਾਂਗੂ ਬਣਿਆ ਹੋਇਆ, ਡੇਰੇ 'ਤੇ ਰਹਿੰਦੇ ਉਹ, ਉਹਨਾਂ ਦਾ ਘਰ ਆ। ਅਤੇ ਬਾਕੀ ਘਰ ਸਾਰੇ ਜਿਹੜੇ ਆ ਉਹ ਦੂਸਰੇ ਪਾਸੇ ਆ। ਉੱਧਰ ਨੂੰ ਉਸ ਘਰ ਤੋਂ ਮੈਂ ਖੱਬੇ ਹੱਥ ਮੁੜ ਗਿਆ ਸੀ, ਜੇ ਸਿੱਧੇ ਜਾਓ ਤਾਂ ਅੱਗੇ ਵੀ ਹੈਗੇ ਘਰ, ਉਹ ਮੈਂ ਫੇਰ ਦਿਖਾਊਂਗਾ ਕਿਸੇ ਦਿਨ। ਅਤੇ ਇੱਧਰਲਾ ਵਾ, ਇੱਥੇ ਮੱਕੀ ਜਿੱਥੇ ਖਤਮ ਹੋਈ ਆ, ਉਸ ਤੋਂ ਅਗਾਂਹ ਫਿਰ ਆਹ ਸਿਸਟਮ ਅੱਗੇ ਖਾਲੀ ਆ, ਸਟਾਰਟ ਹੋ ਰਿਹਾ ਆ।
ਓਏ, ਉਹ ਹਿਰਨ ਆਏ ਹੋਏ ਇੱਥੇ। ਕਮਾਲ ਆ, ਮੈਂ ਅੱਜ ਪਹਿਲੀ ਵਾਰੀ ਦੇਖੇ, ਅੱਗੇ ਨਹੀਂ ਕਦੇ ਦੇਖੇ। ਸੌਰੀ, ਮੇਰਾ ਕੈਮਰਾ ਕਾਫੀ ਹਿੱਲ ਰਿਹਾ ਆ। ਆਹ ਦੇਖੋ, ਦੋ ਆ, ਇੱਕ ਇਹ ਆ ਤੇ ਇੱਕ ਇਹਦੇ ਪਿਛਲੇ ਪਾਸੇ ਥੋੜ੍ਹਾ ਜਿਹਾ ਧਿਆਨ ਨਾਲ ਹੋਰ ਆ, ਇੱਕ ਉਹ ਖੜ੍ਹਾ, ਦੋ ਆ। ਲਓ ਜੀ, ਅੱਜ ਕਿੰਨੀਆਂ ਚੀਜ਼ਾਂ ਦੇਖਣ ਨੂੰ ਮਿਲ ਗਈਆਂ। ਹਿਰਨ ਵੀ ਦੇਖ ਲਿਆ, ਗਾਵਾਂ ਵੀ ਦੇਖ ਲਈਆਂ ਜਰਮਨ ਦੀਆਂ, ਛੱਲੀਆਂ ਵੀ ਦੇਖ ਲਈਆਂ, ਮੱਕੀ। ਤੇ ਇਹ ਤਿੰਨ ਚੀਜ਼ਾਂ ਅੱਜ ਮੇਨ ਹੋ ਗਈਆਂ ਅੱਜ ਦੀਆਂ। ਚਲੋ ਹੁਣ ਵਾਪਸ ਨੂੰ ਪਿੱਛੇ ਨੂੰ ਜਾਂਦੇ ਹਾਂ, ਪਿੱਛੇ ਨੂੰ ਵਾਪਸ ਮੁੜਦੇ ਹਾਂ ਹੁਣ, ਕਿਉਂਕਿ ਮੈਂ ਉਹ ਜਿਹੜਾ ਇੱਥੋਂ ਜਾ ਕੇ ਨਾ ਫਿਰ ਇੱਧਰ ਨੂੰ ਮੁੜਨਾ ਆ। ਅੱਜ ਇੱਥੇ ਦਰਖਤ ਲੱਗੇ ਹੋਏ ਆ, ਇਹਨਾਂ ਦੇ ਵਿੱਚ ਦੀ ਇੱਦਾਂ ਸੜਕ ਜਾਣੀ ਹੈ ਇੱਧਰਲੇ ਪਾਸੇ ਨੂੰ, ਤੇ ਉੱਥੋਂ ਫਿਰ ਮੈਂ ਜਾ ਕੇ ਮੁੜੂੰਗਾ। ਇੱਕ ਚੀਜ਼ ਹੋਰ ਦਿਖਾਉਣਾ, ਜੇ ਸ਼ਾਇਦ ਕੈਮਰੇ ਨੇ ਕੈਪਚਰ ਕਰ ਲਈ ਤਾਂ। ਇੱਥੇ ਪੱਖੇ ਲੱਗੇ ਹੋਏ ਬਿਜਲੀ ਬਣਾਉਣ ਵਾਲੇ। ਆਹ ਦੇਖੋ ਕਿੰਨੇ ਪੱਖੇ ਇਹਨਾਂ ਨੇ ਲਾਏ ਹੋਏ ਇੱਥੇ। ਇੱਕ, ਦੋ, ਤਿੰਨ, ਚਾਰ, ਪੰਜ, ਛੇ ਆ ਮੈਨੂੰ ਲੱਗਦਾ। ਤੇ ਇਹ ਛੇ ਪੱਖੇ ਇੱਥੇ ਲਾਏ ਹੋਏ, ਬਿਜਲੀ ਬਣਾਉਂਦੇ ਆ। ਇੱਕ ਪੱਖਾ ਜਿਹੜਾ ਆ, ਇਹ ਇੱਕ ਪਿੰਡ ਨੂੰ ਕਹਿ ਸਕਦੇ ਆਪਾਂ, ਇੱਕ ਛੋਟਾ ਜਿਹਾ ਪਿੰਡ ਹੋਵੇ ਜਿੱਦਾਂ, ਉਹਦੇ 'ਚ 400 ਬੰਦਾ ਰਹਿੰਦਾ ਹੋਵੇ ਤਾਂ ਇੱਕ ਪੱਖਾ ਇੱਕ ਪਿੰਡ ਨੂੰ ਬਿਜਲੀ ਦੇ ਸਕਦਾ, ਇੰਨੀ ਬਿਜਲੀ ਪੈਦਾ ਕਰਦੇ ਆ ਪੱਖੇ। ਤੇ ਉਹ ਇੱਕ ਹੋਰ ਪਲੇਨ ਆ ਗਿਆ, ਲੈਂਡ ਕਰਨ ਲੱਗਾ, ਮੈਨੂੰ ਲੱਗਦਾ ਨਹੀਂ ਦਿਸੂਗਾ ਕਿਉਂਕਿ ਉਹ ਦਰਖਤਾਂ ਦੇ ਓਹਲੇ ਹੋ ਜਾਣਾ ਉਹਨੇ। ਨਹੀਂ, ਉਹ ਚਲੇ ਗਿਆ। ਆਹ ਦਰਖਤਾਂ ਦੇ ਓਹਲੇ ਰਨਵੇ ਆ ਉੱਧਰਲੇ ਪਾਸੇ, ਉੱਥੇ ਲੈਂਡ ਕਰਨਾ ਸੀ ਉਹਨੇ। ਚਲੋ ਕੋਈ ਗੱਲ ਨਹੀਂ, ਜੇ ਫਿਰ ਦੁਬਾਰਾ ਆਇਆ ਤਾਂ ਦਿਖਾਉਣਾ ਤੁਹਾਨੂੰ ਜ਼ਰੂਰ। ਆਹ ਵੀ ਮੱਕੀ ਆ, ਛੱਲੀਆਂ ਲੱਗੀਆਂ ਹੋਈਆਂ, ਭਰਿਆ ਪਿਆ। ਆਹ ਜਿੱਦਾਂ ਆੜਾਂ ਹੁੰਦੀਆਂ, ਆੜਾਂ ਟਾਈਪ ਆ।
ਚਲੋ ਠੀਕ ਆ ਦੋਸਤੋ, ਅੱਜ ਲਈ ਇੰਨਾ ਹੀ ਆ ਫਿਰ। ਬਾਕੀ ਮੈਂ ਕੱਲ੍ਹ ਨੂੰ, ਪਰਸੋਂ ਨੂੰ ਫਿਰ ਲਾਈਵ ਹੋਊਂਗਾ ਕੁਛ ਨਵਾਂ ਲੈ ਕੇ, ਤੇ ਚੈਨਲ ਨੂੰ ਜ਼ਰੂਰ ਸਬਸਕ੍ਰਾਈਬ ਕਰ ਲਿਓ। Okay, bye.